ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰਿਆ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼ੁਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਮੈਂ ਪੰਜਾਬ ਪੁਲਿਸ ਦੇ ਆਫੀਸਰਸ ਦੀ ਡਿਟੇਲਡ ਬਰੀਫਿੰਗ ਕੀਤੀ ਹੈ ਤੇ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਗਿਆ ਹੈਗਾ ਤੇ ਮੇਰੇ ਨਾਲ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਜੀ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਪ੍ਰਦੀਪ सिन्हा ਜੀ ਡੀਆਈਜੀ ਰੋਪੜ ਰੇਂਜ ਨਾਨਕ ਸਿੰਘ ਜੀ ਐਸਐਸਪੀ ਰੋਪੜ ਡਿਪਟੀ ਕਮਿਸ਼ਨਰ ਰੋਪੜ ਜਿ세 ਇੱਕ ਕੰਪਰੀਹੈਂਸਿਵ ਤਰੀਕੇ ਨਾਲ ਜਿਹੜੇ ਵੀ ਲੇਟੈਸਟ ਸਿਕਿਉਰਿਟੀ ਥ੍ਰੈਟ ਬਾਰੇ ਇਨਪੁਟ ਸੀਗੇ ਉਸ ਬਾਰੇ ਆਫਿਸਰਸ ਨੂੰ ਬਰੀਫ ਕੀਤਾ ਗਿਆ ਸੈਂਸਿਟਾਈਜ਼ ਕੀਤਾ ਗਿਆ ਨਾਲ ਹੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਇੱਕ ਬਹੁਤ ਹੀ ਇੱਕ ਸੋਲੇਮ ਜ਼ਿੰਮੇਵਾਰੀ ਹੈ ਕਿ ਤੇ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕੰਨੀਨੀਅੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇਗੀ। ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਿਟਾਈਜ਼ ਕੀਤਾ ਜਾਵੇ। ਤੇ ਟੋਟਲ ਸਾਡੇ तकरीबन 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਏਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸਪੀਐਸ ਪਰਮਾਰ ਐਡੀਜੀਪੀ ਲਾਅ ਐਂਡ ਆਰਡਰ ਓਵਰਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਦੇ। ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਦੇ ਲਈ ਸਾਡੇ ADGP ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇਨਚਾਰਜ ਹੋਣਗੇ ਤੇ ਦੋਵੇਂ ADGP ਸਹਿਬਾਨ ਜਿਹੜੇ ਓਵਰਆਲ ਇਨਚਾਰਜ ਹੋਣਗੇ ਅੰਡਰ ਦੀ ਸੁਪਰਵੀਜ਼ਨ ਆਫ ਸਪੈਸ਼ਲ DGP ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਸੱਤ DIG ਰੈਂਕ ਦੇ ਆਫੀਸਰਸ ਦੋ IG ਰੈਂਕ ਦੇ ਆਫੀਸਰਸ ਜੀ 22 ਸਾਡੇ ਕਮਾਂਡੈਂਟਸ AIGs SSP ਰੈਂਕ ਦੇ ਆਫੀਸਰਸ 45 SPs ਤੇ 94 ਜਿਹੜੇ DSP ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਲੋਇਮੈਂਟ ਹੋਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ SP ਹੈਡਕੁਆਟਰ ਰੋਪਰ ਮੈਨ ਕਰਨਗੇ ਅਲੋਂਗ ਵਿਦ 3 DSP ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਦੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈਗੇ ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀਸ ਨੂੰ ਹਿਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਗੀ ਰੂਟ ਕਵਰ ਕੀਤਾ ਜਾਊਗਾ ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਐਟ ਅਨੰਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥਸ ਦੇ ਵਿੱਚ ਸਾਡੀ ਡਿਊਟੀ ਲਈ ਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ ਲੋਕਾਂ ਦੀ ਸੇਫਟੀ ਤੇ ਸਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰੈਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ ਵੀਆਈਪੀਜ਼ ਵੀਵੀਆਈਪੀਜ਼ ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਤਾਂ ਕਿ ਆਮ ਆਵਾਜਾ ਵੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਪਨਾ ਕੇ ਅਸੀਂ ਉਹਨੂੰ ਪਬਲਿਸੀਸ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹਨ ਕਿ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਕੱਠ ਤੁਰਨਾ ਪਵੇ ਬਿਨਵੰਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀਆਂ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ ਲੇਡੀ ਫੋਰਸ ਦੀ ਡਿਪਲॉयਮੈਂਟ ਕੀਤੀ ਜਾ ਰਹੀ ਹੈ ਪਲੇਨ ক্লোਸ ਦੇ ਵਿੱਚ ਡਿਪਲॉयਮੈਂਟ ਹੋਗੀ ਸਾਡੀ ਐਕਸਪੈਕਟੇਸ਼ਨ ਕਾਫੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ ਸਾਰੇ ਰੀਜਨਸ ਤੋਂ ਮਾਝੇ ਤੋਂ ਦੁਆਬੇ ਤੋਂ ਮਾਲਵੇ ਤੋਂ ਇਵਨ ਹਿਮਾਚਲ ਤੋਂ ਦੂਜੀ ਸਟੇਟਾਂ ਤੋਂ ਸ਼ਦਾਲੂ ਆਣਗੇ ਸੋ ਅਕੋਰਡਿੰਗਲੀ ਚਾਰੋਂ ਪਾਸੇ ਅਸੀਂ ਟ੍ਰੈਫਿਕ ਨੂੰ ਚੈਨਲਾਈਜ਼ ਕਰਾਂਗੇ ਸਾਡੀ ਡਿਪਲॉयਮੈਂਟ ਹੋਗੀ ਸਾਰੇ ਪੰਜਾਬ ਤੋਂ ਅਸੀਂ ਪੁਲਿਸ ਫੋਰਸ ਟ੍ਰੈਫਿਕ ਫੋਰਸ ਇਕਵਿਪਮੈਂਟਸ ਅਸੀਂ ਸਾਰਾ ਇੱਥੇ ਇਕੱਠਾ ਕਰ ਰਹੇ ਹੈਗੇ ਅਸੀਂ ਪਾਰਕਿੰਗ ਫੈਸਿਲਿਟੀਆਂ ਜਿਹੜੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਵਾਂਗੇ ਪਾਰਕਿੰਗ ਦੀ ਮੋਨਿਟਰਿੰਗ ਜਿਹੜੀ ਹੈਗੀ ਉਹ ਰੀਅਲ ਟਾਈਮ ਦੇ ਵਿੱਚ ਹੋਊਗੀ ਇੱਕ ਕੁਝ ਇੱਥੇ ਐਸਐਸਪੀ ਸਾਹਿਬ ਦੀ ਟੀਮ ਨੇ ਇਨੋਵੇਸ਼ਨਸ ਕੀਤੇ ਹੈਗੇ ਕਿ ਇਨ ਰੀਅਲ ਟਾਈਮ LED ਸਕਰੀਨਸ ਲਾ ਕੇ ਜਦੋਂ ਕੋਈ ਇੱਕ ਪਾਰਕਿੰਗ ਫੁੱਲ ਹੋ ਜਾਊਗੀ ਉਹਦੀ ਇੰਡੀਕੇਸ਼ਨ ਆ ਜਾਊਗੀ ਸੋ ਥੈਟ ਜਿਹੜੀ ਗੱਡੀਆਂ ਹੈਗੀ ਉਹਨਾਂ ਨੂੰ ਦੂਜੀ ਪਾਰਕਿੰਗ ਦੇ ਵਿੱਚ ਚੈਨਲਾਈਜ਼ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਸ਼ਟਲ ਸਰਵਿਸਿਜ਼ ਵੀ ਜਿਹੜੀਆਂ ਰਾਉਂਡ ਦਾ ਕਲੋਕ 24/7 ਪ੍ਰੋਵਾਈਡ ਕੀਤੀ ਜਾਣਗੀ ਟੂ 올 ਦਾ ਵੈਨਿਊਜ਼ ਫਰਮ ਪਾਰਕਿੰਗ ਪਲੇਸਸ ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ ਡੈਡੀਕੇਟਿਡ ਬੈਰੀਕੇਟਿਡ ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਅਲਾਵਾ ਬਿਕੋਜ਼ ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਹਨ ਇਸ ਤੋਂ ਅਲਾਵਾ ਵੱਖਰੇ ਐਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲਗਣਗੇ ਇਹਦੇ ਵਿੱਚ ਏਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕੋਗਨੀਸ਼ਨ ਕੈਮਰੇ ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿਖੇ ਇਹ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ 스마트 ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂਗੇ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੋਇਆ ਜੀ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਨਾਪ ਰeal time ਦੇ ਵਿੱਚ ਕਰਕੇ ਤੇ ਪਬਲਿਕ ਦੀ স্মੂਥ ਮੂਵਮੈਂਟ ਹੋ ਸਕੇ ਉਹਨਾਂ ਨੂੰ ਰਿਕੁਐਸਟ ਕੀਤੀ ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹਾਂਗੇ ਚਾਰ ਸਾਡੇ ਆਫੀਸ਼ੀਅਲ ਪੰਜਾਬ ਪੁਲਿਸ ਦੇ ਡਰੋਨਸ ਹੈਗੇ ਉੱਥੇ ਡਿਪਲੋਏਡ ਹੋਣਗੇ ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਹਾਂਗੇ ਡਰੋਨ ਸਰਵੇਲੈਂਸ ਦਾ ਫੁਟੇਜ ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਤਨ ਵਰਚ ਕੀਤਾ ਜਾਊਗਾ ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ ਕਯੂਆਰ ਕੋਡਡ ਡਿਊਟੀ ਸਲिप्स इशੂ ਕਰਾਂਗੇ 컬러 ਕੋডেਡ ਸਲिप्स इशੂ ਕਰਾਂਗੇ ਤਾਂ ਕਿ ਪਬਲਿਕ ਏਰੀਆ ਦੇ ਵਿੱਚ ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ ਉਸ ਦੀ ਪਛਾਣ ਹੋ ਸਕੇ ਆਫੀਸਰਸ ਆਪਣੀ ਫੋਰਸ ਨੂੰ ਪਛਾਣ ਸਕਣ کافی ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ ਦੀ ਬਰੀਫਿੰਗ ਹੋਈ ਹੈ ਆਫੀਸਰਸ ਨੂੰ ਅਸੀਂ ਰਿਕਵੈਸਟ ਕੀਤੀ ਕਿ ਤੁਸੀਂ ਆਪਣੇ ਥੱਲੇ ਦੀ ਫੋਰਸ ਦੀ ਬਰੀਫਿੰਗ ਕਰੋ ਤਾਂ ਕਿ ਫੋਰਸ ਤੇ ਆਫੀਸਰਸ ਦਾ ਰਸਤਾ ਰਹੇ ਅਸੀਂ ਜਿਹੜੀ ਫੋਰਸ ਸਪੈਸ਼ਲੀ ਜਿਹੜੀ ਬਾਹਰੋਂ ਆ ਰਹੀ ਹੈ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ ਉਨਾ ਦੇ ਲੋਜਿੰਗ ਬੋਡਿੰਗ ਅਰੇਂਜਮੈਂਟਸ ਪੂਰੇ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਤਾਂ ਕਿ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਵੇਂ ਕਈ ਵਾਰੀ ਕ੍ਰਿਮਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਉਹ ਜਿਹੜਾ ਡਾਟਾ ਹੈਗਾ ਸਾਡੀ ਪੀਐਸ ਐਪ ਹੈਗੀ ਉਸ ਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂ ਕਿ ਅਲਰਟਨੈਸ ਹੋਊਗੀ ਆਦਰਵਾਈਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਆਦਰਵਾਈਜ਼ ਸਾਡੀ ਤਿਆਰੀ ਹੈਗੀ ਸਾਡੇ ਸਪੌਟਰਸ ਸੀਆਈਡੀ ਦੀ ਕਾਫੀ ਹੈਵੀ ਇੱਥੇ ਇੰਟੈਲੀਜੈਂਸ ਚੀਫ ਸਿਨਾ ਸਾਹਿਬ ਹੈਗੇ ਤੇ ਕਾਫੀ ਹੈਵੀ ਇਥੇ ਡਿਪਲੋਇਮੈਂਟ ਪਲਾਨ ক্লোਜ਼ ਦੇ ਵਿੱਚ ਹੋਊਗੀ ਕਿ ਨਿਰਵਿਗਨ ਫੰਕਸ਼ਨ ਹੋਵੇ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ ਜਿਹੜਾ ਇੰਟਰਨਲ ਸਿਕਿਉਰਿਟੀ ਸਿਨੈਰੀਓ ਹੈ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਹੈ ਉਸ ਦੇ ਮੁਤਾਬਿਕ ਅਸੀਂ ਆਪਣੀ ਕਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ ਕ੍ਰੀ ਰਿਐਕਸ਼ਨ ਪਾਰਟੀਆਂ ਸਾਡੀ ਇੱਥੇ ਮੌਜੂਦ ਹੋਣਗੀ ਤੇ ਕਿਸੇ ਵੀ ਅਨਫੋਰਸਿਨ ਸਿਚੁਏਸ਼ਨ ਨੂੰ ਅਸੀਂ ਵਿਚ ਅਠਣ ਲਈ ਅਸੀਂ ਤਿਆਰ ਹੈਗੇ ਕੰਟਿੰਜੈਂਸੀ ਪਲਾਨ ਸਾਡੇ ਇਨਫੈਕਟ ਅਸੀਂ ਵਿਜੂਅਲਾਈਜ਼ ਕੀਤਾ ਹੈ ਜੇਰਾ ਮਹਾਕੁੰਮਤਾ ਐਕਸਪੀਰੀਐਂਸੀ ਹੋਰ ਕੀ ਮੰਨ ਲਓ ਸਟੈਂਪੀਡ ਹੁੰਦਾ ਹੈ ਕੋਈ ਮੈਡੀਕਲ ਇਮਰਜੈਂਸੀ ਹੁੰਦੀ ਹੈ ਤੇ ਉਹਦੇ ਲਈ ਕੰਟਿੰਜੈਂਸੀ ਅਰੇਂਜਮੈਂਟਸ ਕਰਾਊਡ ਮੈਨੇਜਮੈਂਟ ਰਿਕਵਰੀ ਵੈਨਸ ਮੈਡੀਕਲ ਸਰਵਿਸਸਸ ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਕੀ ਹੈਡਅਪ ਹੈਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅਨੰਤਪੁਰ ਸਾਹਿਬ ਵਿਖੇ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਇਹ ਕੀਤਾ ਚੋ